ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਵਧੀਆ ਆਪਾਂ ਅੱਜ ਸੂਟ ਲੈ ਕੇ ਆਏ, ਬਹੁਤ ਸੋਹਣੇ। ਜਿਹੜੀ ਅੱਜ ਦੀ ਕਲੈਕਸ਼ਨ ਲੈ ਕੇ ਆਏ ਜੀ ਆਪਾਂ ਵਰਕ ਕੀਤੇ ਸੂਟਾਂ ਦੀ। ਆਪਣੇ ਕੋਲੇ ਸੂਟ ਰੈਡੀ ਹੋ ਗਏ। ਜਿਹੜੇ ਸੂਟ ਆਪਣੇ ਕੋਲੇ ਰੈਡੀ ਹੋ ਗਏ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਅੱਜ ਦੀ ਵੀਡੀਓ ਜਿਹੜੀ ਅਪਲੋਡ ਕੀਤੀ ਆ। ਬਹੁਤ ਸੋਹਣੇ ਵਰਕ ਕੀਤੇ ਜਿਹੜੇ ਆਪਣੇ ਵਿਦ ਦੁਪੱਟੇ ਦੇ ਨਾਲ ਆਪਾਂ ਰੈਡੀ ਕੀਤੇ ਆ, ਤੁਹਾਨੂੰ ਸਾਰੇ ਆਪਾਂ ਇਸ ਵੀਡੀਓ ਦੇ ਵਿੱਚ ਮਿਲਣਗੇ ਜੀ। ਹਾਲੇ ਤੱਕ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਤੁਹਾਨੂੰ ਨੋਟੀਫਿਕੇਸ਼ਨ ਮਿਲਦੀਆਂ ਰਹਿਣਗੀਆਂ ਜੀ। ਆਪਾਂ ਜਿਹੜਾ ਆਹ ਸੂਟ ਤਿਆਰ ਕੀਤਾ ਸੀ ਬਲੈਕ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਬਰਬਰੀ ਕਾਟਨ 'ਚ ਆਪਾਂ ਬਲੈਕ ਸੂਟ ਕੀਤਾ ਸੀ, ਵਾਈਟ ਨਾਲ ਥ੍ਰੈਡ ਲਾਇਆ ਹੋਇਆ, ਬਹੁਤ ਵਧੀਆ ਕੰਮ ਹੋਇਆ ਇਹਦੇ ਉੱਤੇ। ਤੇ ਆਹ ਦੇਖੋ, ਆਪਣੇ ਇਹਦੇ ਵਾਈਟ ਨਾਲ ਦੁਪੱਟਾ ਲਾਇਆ ਹੋਇਆ ਸੀ। ਇਵੇਂ ਦੇ ਦੋ ਸੂਟ ਰੈਡੀ ਕੀਤੇ ਸੀ ਆਪਾਂ, ਕਾਫੀ ਤੇ ਬਲੈਕ। ਇੱਕ ਆਪਣੇ ਆਹ ਕੀਤਾ ਸੀ, ਇੱਕ ਇਵੇਂ ਜਿਵੇਂ ਸਲੀਵਸ ਤੇ ਕੱਟ ਬਣਿਆ ਹੋਵੇ, ਇਵੇਂ ਦੇ ਸੂਟ ਆਪਾਂ ਇੱਕ ਹੋਰ ਰੈਡੀ ਕਰ ਰਹੇ ਹਾਂ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਕੱਟ ਵਾਲਾ ਸੂਟ ਜਿਹਦਾ ਟ੍ਰੈਂਡ ਬਹੁਤ ਚੱਲ ਰਿਹਾ, ਇਵੇਂ ਦੇ ਸੂਟ ਬਣਵਾਉਣ ਲਈ ਸਾਨੂੰ ਸਾਡੇ ਦਿੱਤੇ ਹੋਏ ਨੰਬਰ ਤੇ, ਸਕਰੀਨ ਤੇ ਨੰਬਰ ਚੱਲ ਰਹੇ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਵਿਦ ਦੁਪੱਟਾ ਸੂਟ ਰੈਡੀ ਕਰਵਾਉਣਾ ਤੇ ਇਹਦਾ ਤੁਹਾਨੂੰ ਅਲੱਗ ਰੇਟ ਦੱਸਿਆ ਜਾਊਗਾ। ਤੇ ਆਪਣੇ ਕੋਲ ਜਿਹੜੇ ਕਾਟਨ ਦੇ ਸੂਟ ਰੈਡੀ ਹੋਏ ਆ ਜੀ, ਆ ਦੇਖੋ, ਆਪਾਂ ਕਾਟਨ ਦੇ ਸੂਟ ਰੈਡੀ ਕੀਤੇ ਹੋਏ ਆ, ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਜੇ ਤੁਸੀਂ ਵਿਦ ਦੁਪੱਟਾ ਲਵਾਉਣਾ ਤਾਂ ਤੁਸੀਂ ਵਿਦ ਦੁਪੱਟਾ ਕਰ ਸਕਦੇ ਹੋ। ਤੁਸੀਂ ਜੇ ਵਿਦਆਊਟ ਦੁਪੱਟਾ ਕਰਾਉਣਾ ਤਾਂ ਉਹਦਾ ਪ੍ਰਾਈਜ਼ ਉਵੇਂ ਦੱਸਿਆ ਜਾਊਗਾ। ਇੱਕ ਤੁਹਾਨੂੰ ਅਸੀਂ ਵੀਡੀਓ ਪਾਵਾਂਗੇ ਪਲੇਨ ਸੂਟਾਂ ਦੀ। ਪਲੇਨ ਸੂਟ ਜੀ ਹੋਰ ਆ ਗਿਆ ਆਪਣੇ ਕੋਲ, ਫੈਬਰਿਕ ਬਹੁਤ ਜ਼ਿਆਦਾ ਆ ਗਿਆ। ਤੇ ਜਿਵੇਂ ਹੁਣ ਬਰਬਰੀ ਕਾਟਨ ਵੀ ਦੁਬਾਰਾ ਆ ਗਈ, ਹੁਣ ਵਧੀਆ ਵਾਲੀ ਇੱਕ ਹੋਰ ਬਰਬਰੀ ਕਾਟਨ ਦੇ ਸੂਟ ਆ ਗਏ। ਇੱਕ ਲਾਈਨ ਵਾਲੀ ਬਰਬਰੀ ਕਾਟਨ ਵਾਲੀ ਆ ਗਈ, ਇੱਕ ਚੈੱਕ ਵਾਲੀ ਆ ਗਈ, ਸੈਲਫ ਪ੍ਰਿੰਟ ਦੇ ਚੈੱਕ ਵਾਲੇ ਸੂਟ ਆ ਗਏ। ਤੇ ਕੁਛ ਕੁ ਆਪਣੇ ਕੋਲੇ ਲਾਈਨ ਵਾਲੇ ਆਏ ਹੋਏ ਆ, ਸੈਲਫ ਪ੍ਰਿੰਟ ਪ੍ਰਿੰਟ ਆ ਗਏ, ਉਹਨਾਂ ਦੇ ਦੁਪੱ ਉਹਨਾਂ ਦੇ ਸੂਟ ਵੀ ਤੁਸੀਂ ਰੈਡੀ ਕਰਵਾ ਸਕਦੇ। ਜਿਵੇਂ ਆਪਣੇ ਕੋਲੇ ਪਲੇਨ ਸੂਟ ਹੈ ਜੀ, ਆਪਣਾ ਪ੍ਰਾਈਜ਼ ਜੀ ਬਹੁਤ ਘੱਟ ਪ੍ਰਾਈਜ਼ ਹੁੰਦਾ, ਸਾਰੀ ਬੁਟੀਕ ਨਾਲੋਂ ਬਹੁਤ ਜਾਇਜ਼ ਰੇਟਾਂ 'ਤੇ ਆਪਾਂ ਸੂਟ ਤਿਆਰ ਕਰਦੇ ਹਾਂ। ਆਪਣੇ ਕੋਲ ਸੂਟ ਤੁਹਾਨੂੰ ਵਰਕ ਕੀਤਾ ਵਿਦਆਊਟ ਦੁਪੱਟਾ ਲੈਣਾ ਤਾਂ ਤੁਹਾਨੂੰ ਸੱਤ ਸੌ ਦਾ ਪਊਗਾ ਜੀ। ਜਿਵੇਂ ਐਕਸਪੋਰਟ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ ਲੈਣਾ ਤਾਂ ਤੁਹਾਨੂੰ ਸੱਤ ਸੌ ਤੋਂ ਸਟਾਰਟ ਹੋਊਗਾ ਜੀ, ਵਰਕ ਕੀਤਾ ਸੂਟ ਮਿਲੂਗਾ ਵਿਦਆਊਟ ਦੁਪੱਟਾ ਜੀ। ਤੇ ਜਿਵੇਂ ਤੁਸੀਂ ਹੈਵੀ ਵਰਕ ਵੀ ਵੀ ਕਰਾਉਣਾ ਥੋੜ੍ਹਾ ਜਿਹਾ, ਫਿਰ ਤੁਹਾਨੂੰ ਗਿਆਰਾਂ ਕੁ ਸੌ ਦਾ ਪੈ ਜੂਗਾ। ਵਿਦ ਦੁਪੱਟਾ ਕਰਾਉਣਾ ਤੁਹਾਨੂੰ ਪੰਦਰਾਂ ਸੌ ਦਾ ਪੈ ਜੂਗਾ। ਵਿਦ ਦੁਪੱਟਾ ਤੁਹਾਨੂੰ ਪੰਦਰਾਂ ਸੌ ਦਾ ਸੂਟ ਪਊਗਾ ਵਰਕ ਕੀਤਾ ਵਿਦਆਊਟ ਸਟਿਚਿੰਗ ਜੀ। ਆਪਣੇ ਬਹੁਤ ਜਾਇਜ਼ ਹੋਣਗੇ ਜੀ, ਜਿਵੇਂ ਦਾ ਤੁਸੀਂ ਸੂਟ ਵਰਕ ਕਰਵਾਉਣਾ। ਵੀਡੀਓ ਤੋਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਆ। WhatsApp 'ਤੇ ਆਪਣੇ ਨੰਬਰ ਚੱਲ ਰਹੇ ਆ, ਤੇ ਤੁਸੀਂ ਉੱਤੇ ਸਕਰੀਨਸ਼ਾਟ ਲੈ ਕੇ ਅਲੱਗ-ਅਲੱਗ ਸੂਟਾਂ ਦਾ ਰੇਟ ਪੁੱਛ ਸਕਦੇ ਆ। ਆਪਣੇ ਕੋਲ ਰੇਟ ਕਿਸੇ ਸੂਟ ਦਾ ਜ਼ਿਆਦਾ ਨਹੀਂ ਹੋਣਾ। ਆਹ ਸੂਟ ਅਸੀਂ ਬਣਾਉਣ ਵਾ ਜਿਹੜਾ ਹੁਣ ਬਣ ਰਿਹਾ, ਆਪਣੇ ਕੋਲ ਸੂਟ ਇੱਕ ਬਣ ਚੁੱਕਿਆ। ਤੇ ਕੋਈ ਰੇਟ ਜਿਵੇਂ ਇੰਨਾ ਹੈਵੀ ਹੈਵੀ ਡਿਜ਼ਾਈਨ ਆ, ਤੁਹਾਨੂੰ ਲੱਗਦੇ ਹੋਣਗੇ ਇਹਦਾ ਰੇਟ ਜ਼ਿਆਦਾ ਹੋਊਗਾ, ਰੇਟ ਬਿਲਕੁਲ ਨਹੀਂ ਜ਼ਿਆਦਾ ਜੀ, ਰੇਟ ਬਹੁਤ ਘੱਟ ਰੇਟ ਹੈ। ਜੇ ਤੁਸੀਂ ਇਵੇਂ ਫਲਾਵਰ ਪਾਉਣੇ ਸਾਰੀ ਸ਼ਰਟ ਦੇ ਉੱਪਰ ਤੇ ਵਿਦ ਦੁਪੱਟਾ ਲਵਾਉਣਾ, ਤੁਹਾਨੂੰ ਬਹੁਤ ਰੇਟ ਘੱਟ ਪਊਗਾ ਜੀ। ਸਾਰੇ ਸੂਟ ਆਪਣੇ ਕੋਲੇ ਘੱਟ ਰੇਟਾਂ ਦੇ ਵਿੱਚ ਇਸ ਵੀਡੀਓ ਦੇ ਵਿੱਚ ਬਣ ਕੇ ਤਿਆਰ ਹੋਏ ਆ।